ਹੁਣ ਯਾਰ ਉਹਨੂੰ ਕਹਿੰਦਾ ਮੈਂ।
ਹਾਂਜੀ, ਉਹਨੂੰ ਮੈਂ ਕੀਤੀ ਹੁਣੇ ਗੱਲ, ਮੈਨੂੰ ਕਹਿੰਦਾ ਸੌਫਟ ਕਾਪੀ ਭੇਜੋ ਮੈਂ।
मैंने बोला ये फर्स्ट नंबर है और ये सेकंड नंबर है। अगर यहाँ से अच्छा रिस्पॉन्स आता है, जैसे हमने जिसको से अच्छा रिस्पॉन्स आता है।
ਨਾਲੇ ਕਹਿੰਦੇ ਕਿੱਥੇ ਦਾ? ਉੱਥੇ ਦਾ ਹੀ ਆਧਾਰ ਕਾਰਡ। ਨਾਲੇ ਕਹਿੰਦੇ ਸਿਲਾਈ ਮਸ਼ੀਨਾਂ ਤੇ ਪੂਰਾ ਹੋ ਗਿਆ।
ਜਿਹੜਾ ਕੈਂਪ ਹੈ, ਪੰਜਾਬ ਗਵਰਨਮੈਂਟ ਦੁਆਰਾ ਲਗਾਇਆ ਗਿਆ, ਰੋਜ਼ਗਾਰ ਡਿਪਾਰਟਮੈਂਟ ਜਿਹੜਾ ਹੈਗਾ ਇੰਪਲੋਇਮੈਂਟ, ਤੇ ਮੈਂ ਵਰਧਮਾਨ ਕੰਪਨੀ ਨੂੰ ਰਿਪਰੈਜ਼ੈਂਟ ਕਰਦਾ, ਨਰਿੰਦਰ ਸਿੰਘ ਰਾਣਾ ਮੇਰਾ ਨਾਮ ਹੈ। ਤੇ ਸਾਡੇ ਕੋਲ ਲਗਭਗ ਇਸ ਵੇਲੇ 50 ਦੇ ਕਰੀਬ ਵੈਕੈਂਸੀਆਂ ਹੈਗੀਆਂ, ਜਿਨ੍ਹਾਂ ਦੀ ਏਜ ਬੱਚਿਆਂ ਦੀ 18 ਤੋਂ 30 ਸਾਲ ਹੈ। ਅਸੀਂ ਉਹਨਾਂ ਨੂੰ ਸਿਲੈਕਟ ਕਰਦੇ ਹਾਂ ਜਿਨ੍ਹਾਂ ਦੀ ਪੜ੍ਹਾਈ 8ਵੀਂ, 10ਵੀਂ, 12ਵੀਂ ਜਾਂ ਤੋਂ ਅਬਵ ਹੋਵੇ। ਤੇ ਉਹਦੇ ਕਰੀਬ ਸਾਡੇ ਕੋਲ ਲਗਭਗ ਅੱਜ 16 ਬੱਚੇ ਆਏ ਹੈਗੇ ਆ, ਜਿਹੜੇ ਕਿ ਮੈਂ ਸਿਲੈਕਟ ਕਰ ਲਏ ਆ। ਤੇ ਅੱਛਾ ਰਿਸਪੌਂਸ ਹੈਗਾ ਇੱਥੋਂ ਬੱਚਿਆਂ ਦਾ, ਤੇ ਆਪਾਂ ਹੋਰ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਸਾਡੇ ਕੋਲ ਬੱਚੇ ਜੁਆਇਨ ਕਰਨ।
ਰਾਣਾ ਜੀ, ਜਿਹੜਾ ਤੁਸੀਂ ਸਿਲੈਕਟ ਕੀਤੇ ਆ ਇਹ ਐਜੂਕੇਸ਼ਨ ਦੇ ਹਿਸਾਬ ਨਾਲ ਸੈੱਟ ਜਿਹੜਾ ਤੁਸੀਂ ਇਹਨੂੰ ਜੌਬ ਦਿਓਗੇ?
ਜੀ। ਬਿਲਕੁਲ ਜੀ, ਸਾਡੇ ਕੋਲ ਜਿੱਦਾਂ 8ਵੀਂ, 10ਵੀਂ, 12ਵੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ।
ਕਿਹੜੀ ਕਿਹੜੀ ਜੌਬ ਹੋਊਗੀ ਸਰ?
ਸਾਡੇ ਕੋਲ ਮਸ਼ੀਨ ਆਪਰੇਟਰ ਦੀ ਜੌਬ ਹੁੰਦੀ ਆ, ਉਹ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਅਸੀਂ ਬੱਚੇ ਨੂੰ ਅੱਗੇ ਡਿਪਾਰਟਮੈਂਟ ਦਿੰਦੇ ਆ।
ਉਹਦੇ ਕੋਲ ਟੈਕਨੀਕਲ ਟ੍ਰੇਨਿੰਗ ਹੋਣੀ ਚਾਹੀਦੀ ਹੈ?
ਅਸੀਂ ਦੇਖੋ, ਉਹਦੇ 'ਚ ਅਸੀਂ ਟ੍ਰੇਨਿੰਗ ਦਿੰਦੇ ਆ, ਟ੍ਰੇਨਿੰਗ ਸਟਾਈਫੰਡ ਉਹਦੇ ਵਿੱਚ ਆਪਾਂ 11,000 ਰੁਪਏ ਉਹਨਾਂ ਨੂੰ ਆਪਾਂ ਨਾਲ ਸੈਲਰੀ ਵੀ ਦਿੰਦੇ ਆ, ਨਾਲ ਨਾਲ ਕੰਮ ਸਿਖਾਉਂਦੇ ਆ। ਜਿਹੜੇ ਬੱਚਾ ਪੂਰੀ ਟ੍ਰੇਨਿੰਗ ਕਰ ਜਾਂਦਾ, ਫਿਰ ਲਗਭਗ ਸਾਨੂੰ 17,000 ਰੁਪਏ ਜੋ ਉਹਦੀ CTC ਪੈਂਦੀ ਹੈ, ਜਿਹਦੇ ਵਿੱਚ ਫੰਡ, ਬੋਨਸ, ਗ੍ਰੈਚੁਇਟੀ, ਸਾਰੀਆਂ ਸਹੂਲਤਾਂ ਮਿਲਦੀਆਂ।
ਆਫਟਰ ਟ੍ਰੇਨਿੰਗ ਤੁਹਾਡੇ ਕੋਲ ਹੀ ਜੌਬ ਕਰੂਗਾ ਉਹ?
ਬਿਲਕੁਲ ਜੀ, ਅਸੀਂ ਮਤਲਬ ਉਹਨੂੰ ਇੱਕ ਤਰ੍ਹਾਂ ਦਾ ਜੌਬ ਤੇ ਰੱਖ ਰਹੇ, ਨਾਲ 11,000 ਰੁਪਏ ਉਹਨੂੰ ਸਟਾਰਟਿੰਗ ਤੇ ਜੀ।
Thank you.
ਸਰਕਾਰ ਵੱਲੋਂ ਪਲੇਸਮੈਂਟ ਕੈਂਪ ਲਗਾਇਆ ਗਿਆ। ਇਸ ਲਈ ਪਹਿਲੀ ਗੱਲ ਤਾਂ ਪੰਜਾਬ ਸਰਕਾਰ ਦਾ ਬੜਾ ਧੰਨਵਾਦ। ਇਹਦੇ ਵਿੱਚ ਬਹੁਤ ਅੱਛੀ ਅੱਛੀਆਂ ਇੰਡਸਟਰੀਆਂ ਨੇ ਅੱਜ ਸਾਡੇ ਬੱਚਿਆਂ ਨੂੰ ਮੌਕਾ ਦਿੱਤਾ, ਜਿਵੇਂ ਕਿ HR industry Jalandhar ਤੋਂ, ਸੋਨਾਲੀਕਾ ਦੇ ਦੋਨੋਂ ਗਰੁੱਪ, ਉਸ ਤੋਂ ਬਾਅਦ ਵਰਧਮਾਨ ਗਰੁੱਪ ਅਤੇ ਪੁਖਰਾਜ ਅਤੇ ਚੈੱਕਮੇਟ ਸਿਕਿਉਰਿਟੀ। ਇਹਨਾਂ ਨੇ ਬੱਚਿਆਂ ਨੂੰ ਬਹੁਤ ਅੱਛੇ ਢੰਗ ਨਾਲ ਮੋਟੀਵੇਟ ਕੀਤਾ, ਉਹਨਾਂ ਦੇ ਡਾਕੂਮੈਂਟਸ ਲਏ ਆ ਅਤੇ ਇਹਨਾਂ ਨੂੰ ਜਾਣੀ ਕਿ ਕਿਸੇ ਨੇ ਕੱਲ੍ਹ ਬੁਲਾ ਲਿਆ, ਕਿਸੇ ਨੂੰ ਪਰਸੋਂ ਬੁਲਾ ਲਿਆ, ਇਸ ਤਰ੍ਹਾਂ ਇਹਨਾਂ ਨੂੰ ਬੁਲਾ ਕੇ ਇਹਨਾਂ ਨੂੰ ਸੈਟਲਮੈਂਟ ਦਿੱਤੀ ਜਾ ਰਹੀ ਆ ਔਰ ਅੱਛੇ ਇਹਨਾਂ ਦੇ ਪੇ ਸਕੇਲ ਆ ਔਰ ਬਹੁਤ ਹੀ ਅੱਛਾ ਰਿਸਪੌਂਸ ਬੱਚਿਆਂ ਦਾ ਵੀ। ਔਰ ਸਭ ਤੋਂ ਬੜੀ ਗੱਲ, ਮੈਂ ਬੜਾ ਧੰਨਵਾਦੀ ਹਾਂ ਜਿਹੜੇ ਸਾਡੇ ਕੋਲ ਇੱਥੇ ਗਰੁੱਪ ਆਏ ਆ, ਇੰਡਸਟਰੀਜ਼ ਆਈਆਂ, ਜਿਨ੍ਹਾਂ ਨੇ ਬੱਚਿਆਂ ਨੂੰ ਸਾਡਿਆਂ ਨੂੰ ਬਹੁਤ ਅੱਛੇ ਢੰਗ ਨਾਲ ਸਮਝਾਇਆ ਔਰ ਉਹਨਾਂ ਨੂੰ ਕੋਆਪਰੇਟ ਕੀਤਾ ਔਰ ਨੌਕਰੀ ਦਾ ਜਿਹੜਾ ਹੈਗਾ ਇੱਕ ਅੱਛਾ ਜਿਹੜਾ ਹੈਗਾ ਰਿਸਪੌਂਸ ਦਿੱਤਾ ਔਰ ਜਲਦੀ ਹੀ ਸਾਡੇ ਬੱਚੇ ਜਿਹੜੇ ਹੈਗੇ ਆ ਕਾਫੀ ਜਣੇ ਸੈਟਲ ਹੋ ਜਾਣਗੇ। ਮੇਰੇ ਹਿਸਾਬ ਨਾਲ ਅੱਜ ਮੈਂ ਦੇਖ ਰਿਹਾ ਸੀ ਇਸ 65 ਤੋਂ 70 ਬੱਚੇ ਜਿਹੜੇ ਹੈਗੇ ਆ, ਬੱਚੇ ਅੱਜ ਇੱਥੇ ਆਏ ਆ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਔਰ ਕਾਫੀ ਕਾਫੀ ਦੂਰੋਂ ਦੂਰੋਂ ਵੀ ਆਏ ਆ। ਔਰ ਸਭ ਤੋਂ ਬੜੀ ਗੱਲ, ਮੈਂ ਬੱਚਿਆਂ ਨੂੰ ਬੜਾ ਧੰਨਵਾਦੀ ਔਰ ਉਹਨਾਂ ਦਾ ਜਿਨ੍ਹਾਂ ਵਿੱਚ ਕੰਮ ਕੰਮ ਕਰਨ ਦਾ ਇੱਕ ਕੌਨਫੀਡੈਂਸ ਆ ਔਰ ਸਭ ਤੋਂ ਵੱਧ ਲੜਕੀਆਂ ਆਈਆਂ, ਇਹਦੇ ਲਈ ਬਹੁਤ ਬਹੁਤ ਧੰਨਵਾਦ। ਔਰ ਇਸ ਦੇ ਨਾਲ ਹੀ ਨੋਹਾ ਜੀ ਦਾ ਵੀ ਬੜਾ ਧੰਨਵਾਦ, ਜਿਹੜੇ ਕਿ ਸਾਨੂੰ ਹਮੇਸ਼ਾ ਸਾਡੇ ਇਸ ਪ੍ਰੋਗਰਾਮ ਨੂੰ ਕਵਰ ਕਰਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਰਮਨਦੀਪ ਕੌਰ, ਜ਼ਿਲ੍ਹਾ ਰੋਜ਼ਗਾਰ ਅਫਸਰ ਹੁਸ਼ਿਆਰਪੁਰ। ਆਪਾਂ ਅੱਜ ਪਿੰਡ ਜੇਜੋਂ ਦੇ ਵਿੱਚ ਇੱਕ ਰੋਜ਼ਗਾਰ ਕੈਂਪ ਲਗਾਇਆ ਤਾਂ ਕਿ ਪਿੰਡਾਂ ਦੇ ਬੱਚਿਆਂ ਤੱਕ ਵੀ ਗਵਰਨਮੈਂਟ ਵੱਲੋਂ ਦਿੱਤੇ ਜਾਂਦੇ ਬੈਨੀਫਿਟਸ ਪਹੁੰਚ ਸਕਣ। ਪਿੰਡ ਦੇ ਸਰਪੰਚ ਸਾਹਿਬ ਨੇ ਬੜੀ ਹੀ ਮੋਟੀਵੇਸ਼ਨ ਦੇ ਨਾਲ ਇਹ ਕੈਂਪ ਇੱਥੇ ਲਗਵਾਇਆ। ਉਹਨਾਂ ਨੇ ਹੀ ਸਾਡੇ ਨਾਲ ਸੰਪਰਕ ਕੀਤਾ ਤੇ ਉਸ ਤੋਂ ਬਾਅਦ ਹੀ ਆਪਾਂ ਪਲਾਨ ਆਊਟ ਕੀਤਾ ਸਾਰਾ ਕੁਝ। ਅੱਜ ਕੈਂਪ ਦੇ ਵਿੱਚ ਪੰਜ ਕੰਪਨੀਆਂ ਤੋਂ ਪਹੁੰਚੇ ਨੇ, ਪੰਜ ਛੇ ਕੰਪਨੀਆਂ ਤੋਂ ਬੰਦੇ ਪਹੁੰਚੇ ਨੇ, ਜਿਨ੍ਹਾਂ ਨੂੰ 10ਵੀਂ 12ਵੀਂ ITI ਦੀ ਰਿਕੁਆਇਰਮੈਂਟ ਸੀ ਬੱਚਿਆਂ ਦੀ, ਜਿਸ ਦੇ ਵਿੱਚ ਸੋਨਾਲੀਕਾ ਟਰੈਕਟਰ, ਚੈੱਕਮੇਟ, ਵਰਧਮਾਨ, ਪੁਖਰਾਜ, ਇੱਦਾਂ ਦੀਆਂ ਕੰਪਨੀਆਂ ਪਹੁੰਚੀਆਂ ਨੇ। ਤਕਰੀਬਨ ਬੱਚੇ 30 ਹੀ ਪਹੁੰਚ ਸਕੇ ਨੇ ਤੇ ਆਪਾਂ ਨਾਲ ਨਾਲ ਦੇ ਪਿੰਡਾਂ ਨਾਲ ਵੀ ਟਾਈ ਅਪ ਕਰਕੇ ਬੱਚਿਆਂ ਨੂੰ ਦੱਸਿਆ ਇਸ ਬਾਰੇ, ਤਾਂ ਆਪਾਂ ਵੱਧ ਤੋਂ ਵੱਧ ਰੀਚ ਆਊਟ ਕਰ ਰਹੇ ਹਾਂ ਤਾਂ ਕਿ ਜੋ ਡੀਬੀ ਵੱਲੋਂ ਕੰਮ ਕੀਤੇ ਜਾਂਦੇ ਆ, ਜ਼ਿਲ੍ਹਾ ਰੋਜ਼ਗਾਰ ਬਿਊਰੋ ਵੱਲੋਂ ਕੰਮ ਕੀਤੇ ਜਾਂਦੇ ਆ, ਉਹ ਹਰ ਜਗ੍ਹਾ ਪਿੰਡਾਂ ਤੱਕ ਪਹੁੰਚ ਸਕਣ। ਐਂਡ ਤੁਸੀਂ ਵੀ ਬੱਚਿਆਂ ਨੂੰ ਰਿਕੁਐਸਟ ਹੈ ਕਿ ਡਿਸਟ੍ਰਿਕਟ ਬਿਊਰੋ ਦੇ ਆਫਿਸ ਜੋ ਗਵਰਨਮੈਂਟ ITI ਦੇ ਵਿੱਚ, ਉੱਥੇ ਆ ਕੇ ਆਪਣਾ ਨਾਮ ਜ਼ਰੂਰ ਰਜਿਸਟਰ ਕਰਵਾਉਣ ਤੇ ਸਾਡੇ ਗਰੁੱਪਸ ਦੇ ਵਿੱਚ ਐਡ ਹੋਣ, ਤਾਂ ਕਿ ਜੋ ਵੀ ਵੈਕੈਂਸੀਜ਼ ਨਿਕਲਦੀਆਂ ਨੇਗੀਆਂ ਜੌਬਸ ਦੀਆਂ, ਅਸੀਂ ਉਹਨਾਂ ਬਾਰੇ ਤੁਹਾਨੂੰ ਦੱਸ ਸਕੀਏ ਤੇ ਤੁਹਾਡੀ ਜੌਬ ਲੈਣ ਦੇ ਵਿੱਚ ਮਦਦ ਕਰ ਸਕੀਏ। Thank
ma'am, ਇਹ ਜਿਹੜੀ ਫੈਕਟਰੀ ਆਏ, ਓਨਰਸ ਆਏ ਜਾਂ ਜਿਹੜੀ ਰਿਪਰੈਜ਼ੈਂਟੇਟਿਵ ਆਏ ਆ, ਇਹਦੇ ਵਿੱਚ ਇਸ ਵੇਲੇ ਇਸ ਕੈਂਪ ਦੇ ਵਿੱਚ ਕਿਹੜੀ ਕਿਹੜੀ ਜੌਬ ਸੀ ਜਾਂ ਸੈਲਰੀ ਵਗੈਰਾ ਜਾਂ ਕੀ ਸਟਾਈਪੈਂਡ?
ਸੋਨਾਲੀਕਾ ਟਰੈਕਟਰਸ ਦੇ ਆਪਰੇਟਰਸ ਦੀ ਜੌਬ ਹੈ, ਜਿਨ੍ਹਾਂ ਨੂੰ 10ਵੀਂ 12ਵੀਂ ITI ਦੇ ਬੱਚੇ ਚਾਹੀਦੇ, ਜਿਸ ਵਿੱਚ 13,500 ਉਹ ਪਰ ਮੰਥ ਸੈਲਰੀ ਦਿੰਦੇ ਨੇ। ਇੱਦਾਂ ਹੀ ਚੈੱਕਮੇਟ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਜੌਬ ਹੈ, ਜਿਸ ਦੇ ਵਿੱਚ 15 ਤੋਂ 21,000 ਰੁਪਏ ਦੀ ਸੈਲਰੀ ਦਿੱਤੀ ਜਾਂਦੀ ਹੈ। ਇਸ ਵਿੱਚ ਮੇਲ ਫੀਮੇਲ ਦੋਨੋਂ ਹੀ ਜਾ ਸਕਦੇ ਨੇ। ਵਰਧਮਾਨ ਦੀ ਮਸ਼ੀਨ ਆਪਰੇਟਰ ਦੀ ਹੈ, ਜਿਸ ਦੇ ਵਿੱਚ 11 ਤੋਂ 15,000 ਦੀ ਸੈਲਰੀ ਦਿੰਦੇ ਨੇ ਤੇ ਉਹ ਰਹਿਣ ਦਾ ਵੀ ਪ੍ਰਬੰਧ ਉੱਥੇ ਹੀ ਕਰ ਦਿੰਦੇ ਨੇ ਕਿ ਤਾਂ ਕਿ ਕਿਸੇ ਨੂੰ ਕੋਈ ਇਸ਼ੂ ਨਾ ਆਏ। HR industries Jalandhar ਤੋਂ ਆਏ ਨੇ, ਜਿਸ ਦੇ ਵਿੱਚ 11,500 ਤੋਂ 15,000 ਤੱਕ ਦੀ ਸੈਲਰੀ ਦਾ। ਇਹਨਾਂ ਦੀ ਮੇਲ ਦੀ ਰਿਕੁਆਇਰਮੈਂਟ ਇੱਦਾਂ ਹੀ ਡਿਸਟਿਲ ਐਜੂਕੇਸ਼ਨ ਹੈ, ਜਿਹੜੇ ਸੋਨਾਲੀਕਾ ਦੇ ਲਈ ਅਪ੍ਰੈਂਟਿਸ ਭਰਤੀ ਕਰਦੇ ਹਨ, ਜਿਨ੍ਹਾਂ ਨੂੰ ITI mechanical ਦੇ ਬੱਚੇ ਚਾਹੀਦੇ ਹਨ, ਉਸ ਦੇ ਵਿੱਚ ਅਪ੍ਰੈਂਟਿਸਸ਼ਿਪ 11,500 ਪਰ ਮੰਥ ਦਿੱਤਾ ਜਾਂਦਾ ਹੈ।
ਮੈਮ, ਜਿਹੜੀ ਇਹ ਟ੍ਰੇਨਿੰਗ ਹੈ, ਬੱਚੇ ਜਿਹੜੇ ਤੁਸੀਂ ਸਿਲੈਕਟ ਕੀਤੇ ਇੱਥੇ, ਉਹਨਾਂ ਨੂੰ ਪਹਿਲਾਂ ਸਟਾਰਟਿੰਗ ਟ੍ਰੇਨਿੰਗ ਕਰਨੀ ਪਊ, ਆਫਟਰ ਟ੍ਰੇਨਿੰਗ ਉੱਥੇ ਹੋ ਜਾਣਗੀ ਜੌਬ?
ਡਿਪੈਂਡ ਕਰਦਾ EMPLOYER to EMPLOYER। ਵੈਸੇ ਜਿਵੇਂ ਜਿੱਦਾਂ ਸਿਕਿਉਰਿਟੀ ਗਾਰਡ ਦੀ, ਉਸ ਦੇ ਵਿੱਚ ਵੀ ਉਹ ਟ੍ਰੇਨਿੰਗ ਦੇਣਗੇ, ਉਸ ਤੋਂ ਬਾਅਦ ਹੀ ਬੱਚਾ ਕੰਮ ਕਰ ਸਕੇ, ਕਿਉਂਕਿ ਬੱਚੇ ਜ਼ਿਆਦਾਤਰ ਫਰੈਸ਼ ਆਉਂਦੇ ਨੇਗੇ ਵਿਦਆਊਟ ਐਕਸਪੀਰੀਅੰਸ, ਤਾਂ ਉਸ ਅਕੋਰਡਿੰਗ ਥੋੜ੍ਹੀ ਟ੍ਰੇਨਿੰਗ ਦੀ ਤਾਂ ਜ਼ਰੂਰਤ ਪੈਂਦੀ ਹੈ। ਟ੍ਰੇਨਿੰਗ ਦੇ ਟਾਈਮ ਤੇ ਵੀ ਉਹਨਾਂ ਨੂੰ ਸੈਲਰੀ ਦਿੰਦੇ ਨੇ, ਟ੍ਰੇਨਿੰਗ ਖਤਮ ਹੋਣ ਤੋਂ ਬਾਅਦ ਉਹਨਾਂ ਨੂੰ ਫਿਰ ਜ਼ਿਆਦਾ ਸੈਲਰੀ ਮਿਲ ਜਾਂਦੀ ਹੈ।
Ma'am, thank you ma'am.
Thank you.